ਹਾਂਜੀ ਪਿਆਰਿਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਨਾ ਤੁਹਾਨੂੰ ਅਸੀਂ ਸਾਡੇ ਪੁਰਾਣੇ ਬਜ਼ੁਰਗਾਂ ਦੀ ਪੁਰਾਣੀ ਕਲਾਕ੍ਰਿਤ ਦਿਖਾਉਣੀ ਹੈ। ਇੱਕ ਸਾਡੇ ਬਜ਼ੁਰਗਾਂ ਦੇ ਕੋਲੇ ਹੱਥ ਵਿੱਚ ਇੱਕ ਵਸਤੂ ਹੈ, ਇਹ ਚੀਜ਼ ਹੈ, ਇਹ ਦੱਸਣੀ ਹੈ ਤੁਸੀਂ ਕੀ ਹੈ। ਇਹ ਬਜ਼ੁਰਗਾਂ ਦੇ ਕਹਿਣ ਮੁਤਾਬਕ ਤਕਰੀਬਨ ਦੋ ਸੌ ਸਾਲ ਪੁਰਾਣੀ ਕਹਿੰਦੇ ਨੇ, ਬਾਕੀ ਆਪਾਂ ਇਹਨਾਂ ਤੋਂ ਪੁੱਛਾਂਗੇ। ਇਹ ਤੁਸੀਂ ਦੱਸਣਾ ਵੀ ਇਹ ਲੱਕੜ ਦੀ ਇੱਕ ਚੀਜ਼ ਆ, ਦੇਖੋ ਇਹਦੇ ਵਿੱਚ ਵੀ ਇੱਕ ਧਾਗੇ ਦੀ ਅੱਟੀ ਪਾਈ ਹੋਈ ਹੈ। ਮੈਨੂੰ ਵੀ ਪੁੱਛਿਆ ਸਾਡੇ ਬਜ਼ੁਰਗਾਂ ਨੇ ਵੀ ਇਹ ਹੈ ਕੀ, ਤੁਸੀਂ ਦੱਸ ਸਕਦੇ ਹੋ ਕਿੱਥੇ ਵਰਤੀ ਜਾਂਦੀ ਸੀ ਪਹਿਲਾਂ, ਕਿਉਂਕਿ ਤਕਰੀਬਨ ਦੋ ਸੌ ਸਾਲ ਪੁਰਾਣੀ ਕਹਿੰਦੇ ਨੇ। ਹੁਣ ਆਪਾਂ ਇਹ ਗੱਲਾਂ ਪਹਿਲਾਂ ਨਹੀਂ ਦੇਖੀਆਂ ਸੀ ਤੇ ਬਾਕੀ ਬਜ਼ੁਰਗਾਂ ਨੂੰ ਪੁੱਛਾਂਗੇ। ਇਹਨਾਂ ਨਾਲ ਹੁਣ ਤੱਕ ਬਜ਼ੁਰਗ ਦੱਸਦੇ ਨੇ ਪਹਿਲਾਂ ਸਾਡੇ ਬਜ਼ੁਰਗਾਂ ਨੇ ਆਮ ਪਿੰਡਾਂ ਦੇ ਵਿੱਚ ਜਿਹੜੇ ਬਜ਼ੁਰਗ ਜਾਣਦੇ ਹੁੰਦੇ ਸੀ, ਕੁਛ ਨਾ ਕੁਛ ਇਲਾਜ ਕਰ ਲੈਂਦੇ ਸੀ, ਮੈਂ ਜਿਵੇਂ ਧਰਨ ਪੈਣੀ, ਮੋਚ ਪੈਣੀ, ਅੰਗ ਪੈਰ ਮੁੜ ਜਾਣਾ ਜਾਂ ਕਿਸੇ ਤਰ੍ਹਾਂ ਦੀ ਕੋਈ ਨਾੜ ਚੜ੍ਹ ਜਾਣੀ, ਇਹ ਇਹਦੇ ਨਾਲ ਹੀ ਤਜਰਬੇ ਨਾਲ ਤੇ ਇਸ ਦਾ ਇਹਦੀ ਮਦਦ ਨਾਲ ਕੱਢ ਦਿੰਦੇ ਸੀ ਧਰਨਾ ਜਾਂ ਕੋਈ ਮੋਚ। ਸੋ ਅੱਜ ਬਜ਼ੁਰਗਾਂ ਨਾਲ ਗੱਲ ਹੋਈ, ਇਹ ਕਹਿੰਦੇ ਸਾਡੇ ਬਜ਼ੁਰਗਾਂ ਦੀ ਆਹ ਨਿਸ਼ਾਨੀ ਹੈ, ਸਾਡੇ ਦਾਦੇ ਦੀ। ਫਿਰ ਦੇਖ ਲਓ ਇਹਨਾਂ ਦੇ ਪਿਤਾ ਜੀ ਤੇ ਹੁਣ ਇਹ ਆਪ, ਇਹਨਾਂ ਦੀ ਉਮਰ ਲਗਭਗ ਪੈਂਹਠ ਸੱਤਰ ਸਾਲ ਦੇ ਲਵੇ ਹੋਣੀ ਤੇ ਬਾਕੀ ਆਪਾਂ ਪੁੱਛਦੇ ਹਾਂ ਇਹ ਬਜ਼ੁਰਗਾਂ ਤੋਂ ਵੀ ਇਹ ਕਿੰਨੀ ਕੁ ਪੁਰਾਣੀ ਹੈ ਬਾਪੂ ਜੀ, ਇਹ ਜਿਹੜੀ ਆਹ ਕੀ ਹੈ?
ਹੈਗੀ ਹੈ ਜੀ। ਦੋ ਸੌ ਸਾਲ ਪੁਰਾਣੀ ਹੈ ਜੀ, ਦੋ ਸੌ ਸਾਲ।
ਦੋ ਸੌ ਸਾਲ ਪੁਰਾਣੀ।
ਹਾਂ।
ਦੇਖੋ ਕਿਸੇ ਕਿਸੇ ਟਾਵੇਂ ਟਾਵੇਂ ਘਰਾਂ 'ਚ ਅੱਜ ਇਹ ਚੀਜ਼ ਦੇਖਣ ਨੂੰ ਮਿਲੂਗੀ, ਨਹੀਂ ਤੇ ਹੁਣ ਅਸੀਂ ਪੁਰਾਤਨ ਚੀਜ਼ਾਂ ਗਵਾਤੀਆਂ, ਕਿਉਂਕਿ ਹੁਣ ਪੜ੍ਹਿਆ ਲਿਖਿਆ ਜ਼ਮਾਨਾ ਆ ਗਿਆ, ਬਾਕੀ ਸਮੇਂ ਦੇ ਹਿਸਾਬ ਨਾਲ ਸਾਰਾ ਕੁਛ ਹੀ ਬਦਲ ਗਿਆ। ਹੁਣ ਜਿਹੜੇ ਇਲਾਜ ਨੇ ਉਹ ਤਕਨੀਕੀ ਤੇ ਡਾਕਟਰੀ ਇਲਾਜ ਨੇ। ਪਹਿਲਾਂ ਪਿੰਡਾਂ 'ਚ ਇੱਦਾਂ ਦੇ ਛੋਟੇ-ਮੋਟੇ ਇਲਾਜ ਪਿੰਡਾਂ 'ਚ ਹੀ ਹੋ ਜਾਂਦੇ। ਬਜ਼ੁਰਗ ਕਹਿੰਦੇ ਵੀ ਇਹਦੇ ਨਾਲ ਅਸੀਂ ਇਲਾਜ ਕਰ ਦਿੰਦੇ ਲੋਕਾਂ ਦਾ, ਸਾਡੇ ਬਜ਼ੁਰਗ ਕਰਦੇ। ਹਾਂ ਬਾਪੂ ਜੀ, ਇਹ ਪਹਿਲਾਂ ਕੌਣ ਵਰਤਦਾ ਸੀ ਇਹਨੂੰ ਘਰੇ?
ਇਹ ਬੀਬੀਆਂ ਵਰਤਦੀਆਂ ਸੀ ਘਰੇ।
ਅੱਛਾ ਜੀ।
ਹਾਂ, ਉਹ
ਤੇ ਇਹ ਤੁਹਾਡੇ ਬਜ਼ੁਰਗਾਂ ਨੇ ਵੀ ਵਰਤਿਆ ਇਹਨੂੰ? ਇਹ ਬਜ਼ੁਰਗਾਂ ਨੇ
ਵਰਤਦੇ ਉਹ ਤਾਂ ਉਹ ਤਾਂ ਸਾਰੇ ਵ- ਵਰਤਦੇ ਸਾਡੇ ਮਾਂ ਪਿਓ ਸਾਰੇ।
ਕਾਹਦੇ ਲਈ ਵਰਤਦੇ ਹੁੰਦੇ ਇਹ ਬਾਪੂ?
ਇਹ ਆਪਾਂ ਰੂੰ ਨਹੀਂ ਕੱਢਦੇ, ਰੂੰ ਆਹ ਜਿਹੜੀ ਪਕਾ ਪਕਾ ਵੇਚਦੇ ਹੁੰਦੇ ਬੀਬੀਆਂ ਘਰੇ ਬਹਿ ਕੇ।
ਹਾਂਜੀ, ਠੀਕ ਹੈ ਜੀ।
ਐ ਕਿਹੜਾ ਦੇਈ ਜਾਣਾ ਉਹਨੂੰ।
ਠੀਕ ਹੈ ਜੀ। ਉਹ ਜਿਹੜਾ ਜੀ ਆਪਾਂ, ਮੈਂ ਤੁਹਾਨੂੰ ਬੇਨਤੀ ਕਰਦਾ ਦੱਸਿਓ, ਬਾਪੂ ਜੀ ਕਹਿੰਦੇ ਰੂੰ ਜਿਹੜੀ ਖੇਤਾਂ 'ਚ ਕਪਾਹ ਚੁਗ ਲੈਣੀ, ਨਰਮਾ ਚੁਗ ਲੈਣਾ, ਫਿਰ ਉਹਦੀ ਰੂੰ ਤਿਆਰ ਹੁੰਦੀ।
ਹਾਂ, ਹਾਂ,
ਉਹ ਜਿਹੜੀ ਰੂੰ ਤਿਆਰ ਹੁੰਦੀ ਉੱਥੇ ਆਹ ਜਿਹੜਾ ਆਹ ਜਿਹੜੀ ਚੀਜ਼ ਹੈ ਨਾ, ਇਹਦੀ ਮਦਦ ਹੁੰਦੀ ਹੈ। ਤੁਸੀਂ ਦੱਸਿਓ ਵੀ ਕੀ ਹੈ। ਤੇ ਬਾਪੂ ਜੀ ਕਹਿੰਦੇ ਨੇ ਵੀ ਸਾਡੇ ਦਾਦੇ ਹੋਰੀ, ਸਾਡੇ ਬਾਪੂ ਹੋਰੀ ਇਹਦੇ ਨਾਲ ਇਲਾਜ ਵੀ ਕਰਦੇ ਰਹੇ ਨੇ।
ਛੋਟਾ ਮੋਟਾ ਕੀ ਇਲਾਜ ਕਰਦੇ ਰਹੇ ਨੇ, ਆਪਾਂ ਪੁੱਛਾਂਗੇ। ਬਾਪੂ ਜੀ, ਕਾਹਦਾ ਇਲਾਜ ਕਰਦੇ ਹੁੰਦੇ ਤੁਸੀਂ?
ਇਲਾਜ ਹੀ ਇਹ ਜੀ, ਮੋਚ ਪੈ ਗਈ ਪੈਰ 'ਚ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਇਹ ਟੂਹੀ ਦੀ ਟੂਹੀ ਦੀ ਨਾੜ ਜਾਂ ਆਹ ਹੋ ਗਈ, ਇਹ ਤਾਂ ਫਿਰ ਉਹ ਹੱਥਾਂ ਨਾਲ ਕੱਢਦੇ ਜੀ।
ਹੱਥਾਂ ਨਾਲ ਕੱਢ ਦਿੰਦੇ, ਇਹਦੀ ਮਦਦ ਨਾਲ ਕੱਢਦੇ।
ਹਾਂ ਹਾਂ ਹਾਂ, ਇਹ ਤਾਂ ਇਹ ਤਾਂ ਇੱਕ ਪੈਰ ਪਾਤੇ ਜੀ, ਪੈਰਾਂ ਬਾਅਦ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਜੀ, ਕੱਲ ਗੁਰੂ ਦਰਬਾਰ ਦੀ ਸੇਵਾ ਕਰਦਿਆਂ ਨਾ ਇੱਕ ਪੌੜੀ ਦੇ ਸਟੈਪ ਨੂੰ ਮੇਰੇ ਤੋਂ ਛੱਡਿਆ ਗਿਆ ਤੇ ਕੱਲ ਮੇਰਾ ਪੈਰ ਬਿਲਕੁਲ ਮੁੜ ਗਿਆ ਸੀ, ਮਤਲਬ ਪੜਾਕਾ ਪੈ ਗਿਆ ਪੈਰ ਦਾ। ਪੜਾਕਾ ਪੈਣ ਕਰਕੇ ਬਿਲਕੁਲ ਟੇਢਾ ਹੋ ਗਿਆ, ਮੁੜ ਗਿਆ। ਤੇ ਮੈਂ ਬਾਪੂ ਜੀ ਕੋਲ ਗਿਆ, ਇੱਥੋਂ ਪਿੰਡ ਦੇ ਵਿੱਚੋਂ ਹੀ ਨੇ ਬਾਪੂ ਜੀ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਵੇਖਦੇ ਹਾਂ। ਤੇ ਬਾਪੂ ਜੀ ਨੇ ਕੱਲ ਆ ਜਿਹੜੀ ਚੀਜ਼ ਆ ਨਾ, ਆਹ ਜਾਦੂ ਆ ਜਿਹੜਾ, ਇਹਦੀ ਮਦਦ ਨਾਲ ਕੱਲ ਮੇਰਾ ਜਿਹੜਾ ਪੈਰ ਠੀਕ ਕੀਤਾ, ਤੁਹਾਨੂੰ ਦਿਖਾਉਣਾ। ਅੱਜ ਵੀ ਬਾਪੂ ਜੀ ਆਏ ਨੇ ਠੀਕ ਕਰਨ ਵਾਸਤੇ। ਮੈਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ, ਆਪ ਆਏ ਨੇ ਚੱਲ ਕੇ। ਸੋ ਬਾਕੀ ਤੁਹਾਨੂੰ ਦਿਖਾਉਣੇ ਆ ਹੁਣ ਇਹ ਕਿਵੇਂ ਇਹਦੀ ਮਦਦ ਦੇ ਨਾਲ ਮੇਰਾ ਪੈਰ ਠੀਕ ਕਰਦੇ ਨੇ। ਕਈ ਵਾਰੀ ਸਾਡੇ ਪਿੰਡਾਂ ਦੇ ਵਿੱਚ ਨਾ ਛੋਟੀਆਂ-ਛੋਟੀਆਂ ਇਦਾਂ ਦੀਆਂ ਸਾਨੂੰ ਦਿੱਕਤਾਂ ਆ ਜਾਂਦੀਆਂ ਨੇ, ਅਸੀਂ ਫਿਰ ਝਟਪਟ ਡਾਕਟਰਾਂ ਕੋਲੇ ਜਾਂਦੇ ਹਾਂ, ਉਹ ਐਕਸਰਾ ਕਰਾਉਂਦੇ ਨੇ, ਹੱਡੀਆਂ ਦੇ ਡਾਕਟਰ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਮੈਡੀਸਨਾਂ ਲੈਂਦੇ ਹਾਂ, ਬਹੁਤ ਜ਼ਿਆਦੇ ਕੰਮ ਵੀ ਵਿਚਲ ਜਾਂਦਾ ਹੈ, ਸਮਾਂ ਵੀ ਖਰਾਬ ਹੁੰਦਾ। ਆਹ ਵੇਖੋ ਹੁਣ ਬਾਪੂ ਜੀ ਥੋੜ੍ਹਾ ਜਿਹਾ ਇਲਾਜ ਕਰਨਗੇ, ਕਿਹੜੇ ਤਰੀਕੇ, ਦੇਸੀ ਤਰੀਕੇ ਜਿਹੜੇ ਪਹਿਲਾਂ ਆਮ ਪਿੰਡਾਂ ਵਿੱਚ ਵਰਤੇ ਜਾਂਦੇ ਸੀ, ਆਹ ਤੁਹਾਨੂੰ ਦਿਖਾਉਣੇ ਆ। ਤੇ ਮੇਰੀ ਬੇਨਤੀ ਹੈ ਇਹ ਬਾਪੂ ਜੀ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਸਾਨੂੰ ਪਿੰਡਾਂ 'ਚ ਪਤਾ ਲੱਗ ਜੇ, ਇਹੋ ਜਿਹੇ ਪੁਰਾਣੇ ਬਜ਼ੁਰਗ ਅਜੇ ਵੀ ਜਿਹੜੇ ਸਾਡੇ ਪਿੰਡਾਂ 'ਚ ਬੈਠੇ ਐ, ਸਾਡੇ ਘਰਾਂ 'ਚ ਬੈਠੇ ਐ, ਜਿਨ੍ਹਾਂ ਨੂੰ ਹੱਥਾਂ ਹੱਥੀਂ ਕਲਾਕ੍ਰਿਤ ਆਉਂਦੀ ਹੈ, ਕੋਈ ਨਾ ਕੋਈ ਹੱਥੀਂ ਇਲਾਜ ਕਰਦੇ ਰਹਿੰਦੇ ਨੇ। ਧਰਨ ਪੈਣਾ, ਮੋਚ ਕੱਢਣੀ, ਢੂਹੀ ਦੀ ਨਾੜ ਚੜ੍ਹ ਜਾਣੀ ਉਹ ਠੀਕ ਕਰ ਦੇਣਾ, ਚੁੱਕ ਪੈ ਜਾਣੀ, ਇੱਦਾਂ ਦੀਆਂ ਆਪਾਂ ਨੂੰ ਇਹ ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ ਅੱਜ ਦੇ ਸਮੇਂ 'ਚ। ਸੋ ਆਓ ਦੇਖੋ ਬਾਪੂ ਜੀ ਕੀ ਕਲਾ ਕਰਦੇ ਨੇ ਤੇ ਇਹਨਾਂ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਇਹਨਾਂ ਦਾ ਮਾਣ ਵਧਾਇਓ। ਤੇ ਆ ਪੁਰਾਣੀ ਜਿਹੜੀ ਚੀਜ਼, ਵੱਡੀ ਗੱਲ ਇਹ ਹੈ ਵੀ ਦੋ ਸੌ ਸਾਲ ਪੁਰਾਣੀ ਚੀਜ਼ ਅੱਜ ਆਪਾਂ ਦੇਖ ਰਹੇ ਹਾਂ। ਸੋ ਇਹ ਕੀ ਹੈ, ਇਹ ਵੀ ਕਮੈਂਟਾਂ 'ਚ ਤੁਸੀਂ ਸਾਰਿਆਂ ਨੇ ਦੱਸਣਾ। ਤੇ ਮਹਾਰਾਜ ਜੀ ਦੀ ਚੜ੍ਹਦੀ ਕਲਾ ਦੇ ਨਾਲ ਇਹ ਸੇਵਾ ਕਰ ਰਹੇ ਨੇ ਬਾਪੂ ਜੀ, ਬਿਲਕੁਲ ਨਿਸ਼ਕਾਮ ਸੇਵਾ। ਵੇਖੋ ਕਿ ਭਲੇ ਦਾ ਕਰਮ ਹੁੰਦਾ ਕਿਸੇ ਦੇ ਦੁੱਖ ਨੂੰ ਦੂਰ ਕਰਨਾ। ਸੋ ਆਓ ਆਪਾਂ ਦੇਖਦੇ ਹਾਂ ਹੁਣ ਬਾਪੂ ਜੀ ਮੇਰੇ ਪੈਰ ਨੂੰ ਕਿਵੇਂ ਠੀਕ ਕਰਦੇ ਨੇ। ਧੰਨਵਾਦ ਜੀ।
ਖੜੇ ਹੋ ਜਾਓ। ਲਵੇ ਲਾ ਲਓ ਪੈਰ, ਦੂਜਾ ਪੈਰ ਵੀ ਨੇੜੇ ਲਾਓ। ਠੀਕ ਹੈ ਜੀ। ਕਾਕੇ ਤੂੰ ਖਿੱਚ ਭਲਾ।
ਜਿਹੜਾ ਜੀ?
ਹਾਂ, ਐਨ।
ਆਏ ਆਏ ਦੇ ਆਏ ਦੇ ਐ ਮੋੜ।
ਢਿੱਲਾ ਛੱਡ ਦਿਓ ਪੈਰ, ਢਿੱਲਾ ਛੱਡ ਦਿਓ। ਲਓ ਜੀ, ਆਪਾਂ ਤਾਂ ਠੀਕ ਹੋ ਜੂਗਾ। ਮਾੜਾ ਜਿਹਾ ਨੂਣ ਪਾਣੀ ਨਾ ਉਹਦੇ ਨਾਲ ਮਾੜਾ ਜਿਹਾ ਨੂੰ ਪਾਣੀ ਨਾਲ ਮਾੜਾ ਜਿਹਾ ਕੱਪੜਾ ਬੰਨ੍ਹ ਲਓ ਉੱਤੇ।